ਡੀਐਸਪੀ ਮੁੱਲਾਪੁਰ ਦੀ ਅਗਵਾਈ ਵਿੱਚ ਕੁਰਾਲੀ ਬੰਗਾਲਾ ਬਸਤੀ ਵਿੱਚ ਚਲਾਇਆ ਗਿਆ ਸਰਚ ਅਭਿਆਨ। ਬਸਤੀ ਦੇ ਇਕੱਲੇ ਇਕੱਲੇ ਘਰ ਦੀ ਕੀਤੀ ਗਈ ਚੈਕਿੰਗ। ਡੀਐਸਪੀ ਧਰਮਵੀਰ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਤੇ ਚਲਾਇਆ ਗਿਆ ਹੈ ਇਹ ਸਰਚ ਅਭਿਆਨ।
ਕੁਰਾਲੀ ਦੇ ਵਾਰਡ ਨੰਬਰ 16 ਦੇ ਵਿੱਚ ਅੱਜ ਡੀਐਸਪੀ ਵੱਲੋਂ ਚੈਕਿੰਗ ਕੀਤੀ ਗਈ ਹੈ ਅਤੇ ਸ਼ਹਿਰ ਦੇ ਵਿੱਚ ਵਾਰਦਾਤਾਂ ਜੋ ਹੋ ਰਹੀਆਂ ਸਨ, ਉਸ ਨੂੰ ਰੋਕਥਾਮ ਦੇ ਲਈ ਇਹ ਚੈਕਿੰਗ ਕੀਤੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾਣ। ਇਹ ਤਸਵੀਰਾਂ ਹੈ ਕੁਰਾਲੀ ਦੀਆਂ, ਜਿੱਥੇ ਕਿ ਡੀਐਸਪੀ ਸਾਹਿਬ ਧਰਮਵੀਰ ਜੀ ਜਿੱਥੇ ਹੈ ਵੱਖ-ਵੱਖ ਘਰਾਂ ਦੇ ਵਿੱਚ ਜਾ ਕੇ ਬਰੀਕੀ ਦੇ ਨਾਲ ਚੈਕਿੰਗ ਕਰ ਰਹੇ ਹੈ ਤਾਂ ਕਿ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਜੇਕਰ ਕੋਈ ਚੀਜ਼ ਮਿਲਦੀ ਹੈ ਤਾਂ ਉਸ ਤੇ ਕਾਰਵਾਈ ਕੀਤੀ ਜਾ ਸਕੇ ਅਤੇ ਬਕਾਇਦਾ ਵੈਰੀਫਿਕੇਸ਼ਨ ਵੀ ਕੀਤੀ ਜਾ ਰਹੀ ਹੈ ਕਿ ਤੁਸੀਂ ਕਿੰਨੀ ਦੇਰ ਦੇ ਇੱਥੇ ਰਹਿ ਰਹੇ ਹੋ ਅਤੇ ਕੀ ਕੰਮ ਕਰਦੇ ਹੋ। ਫਿਲਹਾਲ ਜੋ ਕਾਫੀ ਟੀਮਾਂ, ਜਿਹਦੇ ਵਿੱਚ ਐਸਐਚਓ ਕੁਰਾਲੀ, ਐਸਐਚਓ ਸਦਰ ਵੀ ਜਿਹੜੇ ਹੈ ਮੌਜੂਦ ਨੇ ਅਤੇ ਬਰੀਕੀ ਦੇ ਨਾਲ ਪੂਰੀ ਜਿਹੜੀ ਚੈਕਿੰਗ ਅਭਿਆਨ ਚਲਾਇਆ ਗਿਆ ਹੈ ਅਤੇ ਤਕਰੀਬਨ 50 ਤੋਂ 60 ਘਰਾਂ ਦੀ ਚੈਕਿੰਗ ਇਸ ਵਕਤ ਤੱਕ ਕੀਤੀ ਜਾ ਰਹੀ ਹੈ ਤੇ ਡੀਐਸਪੀ ਸਾਹਿਬ ਵੀ ਜਿਹੜੇ ਹੈ ਪੁੱਜੇ ਹੋਏ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਫਾਇਦਾ ਹੁੰਦਾ ਹੈ। ਫਿਲਹਾਲ ਜੋ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਉਹ ਵੱਖ-ਵੱਖ ਮੁਹੱਲਿਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਚੈਕਿੰਗ ਅਭਿਆਨ ਜਿਹੜੀ ਹੈ ਉਹ ਪੁਲਿਸ ਵੱਲੋਂ ਚਲਾਇਆ ਗਿਆ ਹੈ ਅਤੇ ਬਰੀਕੀ ਦੇ ਨਾਲ ਕੋਨਾ ਕੋਨਾ ਖੰਗਾਲਿਆ ਜਾ ਰਿਹਾ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਆਪੱਤੀਜਨਕ ਸਮਾਨ ਮਿਲੇ ਅਤੇ ਉਸ ਤੇ ਕਾਰਵਾਈ ਕੀਤੀ ਜਾ ਸਕੇ। ਅਤੇ ਤਸਵੀਰਾਂ ਤੁਹਾਨੂੰ ਕੁਰਾਲੀ ਦੇ ਵਾਰਡ ਨੰਬਰ 16 ਦੀਆਂ ਦਿਖਾ ਰਹੇ ਹਾਂ ਤੇ ਗੱਲਬਾਤ ਵੀ ਕਰਾਂਗੇ ਡੀਐਸਪੀ ਸਾਹਿਬ ਦੇ ਨਾਲ ਤੇ ਇਸ ਚੈਕਿੰਗ ਦਾ ਕੀ ਫਾਇਦਾ ਹੁੰਦਾ ਹੈ। ਫਿਲਹਾਲ ਜੋ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਕੁਰਾਲੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਅੱਜ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਐਸਐਚਓ ਸਿਟੀ, ਐਸਐਚਓ ਸਦਰ ਵੀ ਜਿਹੜੇ ਹੈ ਉਹ ਮੌਜੂਦ ਨੇ ਅਤੇ ਗੱਲਬਾਤ ਵੀ ਕਰਦੇ ਹਾਂ ਡੀਐਸਪੀ ਸਾਹਿਬ ਦੇ ਨਾਲ ਕਿ ਆਖਰ ਇਹ ਚੈਕਿੰਗ ਦਾ ਕੀ ਫਾਇਦਾ ਹੁੰਦਾ ਹੈ। ਤੇ ਫਿਲਹਾਲ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਕੁਰਾਲੀ ਦੇ ਵੱਖ-ਵੱਖ ਜਿਹੜੇ ਕੋਨੇ ਹੈ, ਵਾਰਡ ਨੰਬਰ 16 ਹੈ, ਜਿੱਥੇ ਕਿ ਕਾਫੀ ਲੋਕ ਜਿਹੜੇ ਆ ਇਕੱਠੇ ਵੀ ਹੋਏ ਹੋਏ ਨੇ ਤੇ ਪੁਲਿਸ ਦਾ ਸਾਥ ਵੀ ਉਹ ਦੇ ਰਹੇ ਨੇ ਤੇ ਅਤੇ ਪੁਲਿਸ ਨੂੰ ਵੀ ਕਹਿ ਰਹੇ ਨੇ ਕਿ ਅਜਿਹੀ ਚੈਕਿੰਗ ਬਾਰ-ਬਾਰ ਕਰਨੀ ਚਾਹੀਦੀ ਹੈ ਤਾਂ ਕਿ ਜੇਕਰ ਕੋਈ ਵੀ ਕਿਸੇ ਕੋਲ ਆਪੱਤੀਜਨਕ ਸਮਾਨ ਹੋਵੇ ਤੇ ਉਸ ਦੇ ਬਾਰੇ ਪਤਾ ਕੀਤਾ ਜਾ ਸਕੇ। ਡੀਐਸਪੀ ਸਾਹਿਬ, ਚੈਕਿੰਗ ਦਾ ਫਾਇਦਾ ਕੀ ਹੁੰਦਾ ਹੈ?
ਦੇਖੋ, ਇੱਕ ਤਾਂ ਇਹ ਆ ਵੀ ਜੇ ਸਾਡੇ ਸਾਨੂੰ ਇਨਫੋਰਮੇਸ਼ਨ ਮਿਲਦੀ ਆ, ਜਿਸ ਤਰ੍ਹਾਂ ਹੁਣ ਅਸੀਂ ਕਰ ਰਹੇ ਹਾਂ ਚੈਕਿੰਗ, ਲੋਕਾਂ ਕੋਲੋਂ ਹੀ ਪੁੱਛਦੇ ਹਾਂ ਵੀ ਜੇ ਤੁਹਾਡੇ ਆਸ-ਪਾਸ ਕੋਈ ਬੰਦਾ ਹੈਗਾ, ਸਾਨੂੰ ਜ਼ਰੂਰ ਦੱਸੋ। ਅਤੇ ਦੂਜੀ ਗੱਲ ਇਹ ਹੈ ਕਿ ਜਦੋਂ ਚੈਕਿੰਗ ਕਰਦੇ, ਜਿਹੜੇ ਮਾੜੇ ਅਨਸਰ ਜਿਹੜੇ ਬੰਦੇ ਹੈਗੇ ਆ, ਜੇ ਕੋਈ ਕੰਮ ਵੀ ਇੱਦਾਂ ਦੇ ਗਲਤ ਕਰਦੇ ਆ, ਉਹਨਾਂ ਦੇ ਸੁਧਰਨ ਦੇ ਚਾਂਸ ਹੁੰਦੇ ਆ ਪੂਰੇ, ਕਿਉਂਕਿ ਡਰ ਵੀ ਇੱਕ ਪੈਦਾ ਹੁੰਦਾ ਉਹਨਾਂ ਦੇ। ਜਿਹੜੇ ਨੋਰਮਲ ਲੋਕ ਆ, ਉਹਨਾਂ ਦੇ ਦਿਲਾਂ ਵਿੱਚ ਇਹ ਹੁੰਦਾ ਕਿ ਪੁਲਿਸ ਸਾਡੇ ਲਈ ਹੈਗੀ ਆ, ਇਹ ਨਹੀਂ ਆ ਕਿ ਜਿਹੜੇ ਮਾੜੇ ਅਨਸਰ ਆ ਉਹ ਇਸ ਸ਼ਹਿਰ ਨੂੰ ਜਾਂ ਫਿਰ ਉਸ ਮੁਹੱਲੇ ਨੂੰ ਨੁਕਸਾਨ ਪਹੁੰਚਾਉਣਗੇ।
ਕਿੰਨੇ ਕੁ ਘਰਾਂ ਦੀ ਚੈਕਿੰਗ ਕੀਤੀ ਜਾ ਚੁੱਕੀ ਹੈ ਅੱਜ ਤੱਕ?
ਕਾਫੀ, ਦੇਖੋ, ਇਹ ਬੰਗਾਲਾ ਬਸਤੀ ਹੈਗੀ, ਕਾਫੀ ਘਰ ਹੈਗੇ ਇਹਦੇ ਵਿੱਚ, ਛੋਟੇ ਛੋਟੇ ਗਲੀਆਂ ਹੈਗੀਆਂ, ਉਹਨਾਂ 'ਚ ਜਾ ਕੇ ਅਸੀਂ ਟੀਮਾਂ, ਚਾਰ ਪੰਜ ਟੀਮਾਂ ਬਣਾਈਆਂ ਹੈ ਅਤੇ ਦੋਵੇਂ ਸਾਈਡ ਜਿਹੜੇ ਨਾਕੇ ਵੀ ਲਾਏ ਆ, ਜਿਹੜੇ ਰਸਤੇ ਹੈਗੇ ਆ, ਅਤੇ ਉਹਦੇ ਵਹੀਕਲ ਵੀ ਚੈੱਕ ਕਰ ਰਹੇ ਨਾਲ ਨਾਲ ਵੀ ਕੋਈ ਜਿਹੜਾ ਨੰਬਰ ਪਲੇਟ ਦੇ ਬਗੈਰ ਆ ਜਾਂ ਕੋਈ ਇੱਦਾਂ ਦਾ ਵਹੀਕਲ ਹੈਗਾ, ਉਹਨੂੰ ਬੌਂਡ ਵੀ ਕਰਾਂਗੇ ਅਤੇ ਚਲਾਨ ਵੀ ਕਰਾਂਗੇ ਉਹਨਾਂ ਦਾ।
ਇਹ ਕਦੋਂ ਤੱਕ ਮੁਹਿੰਮ ਜਿਹੜੀ ਜਾਰੀ ਰਹੇਗੀ ਜੀ?
ਦੇਖੋ, ਇਹ ਅਸੀਂ ਹੁਣ ਸਾਰੇ ਚੈੱਕ ਕਰਕੇ ਬੰਗਾਲਾ ਬਸਤੀ ਜਿੰਨੇ ਘਰ ਹੈਗੇ ਆ, ਜੋ ਸਾਨੂੰ ਥੋੜ੍ਹੇ ਸ਼ੱਕੀ ਲੱਗਦੇ ਆ, ਉਹ ਅਸੀਂ ਚੈੱਕ ਕਰ ਰਹੇ ਹਾਂ ਅਤੇ ਉਸ ਤੋਂ ਬਾਅਦ ਜਿਹੜਾ ਇਹ ਹਰ ਹਫਤੇ ਜਾਂ ਫਿਰ ਜਦੋਂ ਵੀ ਡੀਜੀਪੀ ਸਾਹਿਬ ਦੇ ਹੁਕਮ ਆਉਂਦੇ ਆ, ਉਹਦੇ ਤਹਿਤ ਜਿਹੜਾ ਇਹ ਹਰ ਵਾਰ ਚੈਕਿੰਗ ਕੀਤੀ ਜਾਊਗੀ ਜਿਹੜੇ ਹੈਗੇ ਏਰੀਏ ਦੀ।
ਸਰ, ਕਿਸੇ ਕੋਲ ਮਿਲਿਆ ਕੁਛ ਅੱਜ ਤੱਕ ਸਮਾਨ?
ਨਹੀਂ, ਅਜੇ ਤੱਕ ਤਾਂ ਕੁਛ ਨਹੀਂ ਮਿਲਿਆ ਜੀ, ਚੈੱਕ ਹੀ ਕਰ ਰਹੇ ਹਾਂ। ਬਾਕੀ ਇਹਨਾਂ ਕੋਲੋਂ ਅਸੀਂ ਗੱਲਬਾਤ ਕਰਕੇ ਇਨਫੋਰਮੇਸ਼ਨ ਵੀ ਲੈ ਰਹੇ ਹਾਂ ਵੀ ਜੇ ਕੋਈ ਸਾਂਝੀ ਕਰਨਾ ਚਾਹੁੰਦਾ, ਕੋਈ ਜਿਹਨੂੰ ਲੱਗਦਾ ਕਿ ਸਾਡੇ ਘਰ ਦੇ ਆਸ-ਪਾਸ ਕੋਈ ਬੰਦਾ ਗਲਤ ਕੰਮ ਕਰਦਾ ਜਾਂ ਇੱਥੇ ਰਹਿੰਦਾ, ਬਾਹਰ ਜਾ ਕੇ ਕਰਦਾ ਵਾ, ਉਹ ਵੀ ਇਹਨਾਂ ਕੋਲ ਪੁੱਛ ਰਹੇ ਹਾਂ ਅਸੀਂ।
ਕਿਸੇ ਤਰ੍ਹਾਂ ਦਾ ਅਵੇਅਰ ਵੀ ਕਰ ਰਹੇ ਹੈ ਜੀ ਇਹਨਾਂ ਲੋਕਾਂ ਨੂੰ?
ਜੀ ਬਿਲਕੁਲ, ਇਹਨਾਂ ਨੂੰ ਦੱਸ ਰਹੇ ਹਾਂ, ਆਪਣਾ ਫੋਨ ਨੰਬਰ ਵੀ ਸਾਰਿਆਂ ਨੂੰ ਦੇ ਰਹੇ ਹਾਂ, ਥਾਣੇ ਦਾ ਦੇ ਰਹੇ ਹਾਂ ਵੀ ਜੇ ਤੁਹਾਨੂੰ ਲੱਗਦਾ ਵਾ, ਮੈਂ ਆਪਣਾ ਪਰਸਨਲ ਨੰਬਰ ਵੀ ਸਾਰਿਆਂ ਨੂੰ ਸ਼ੇਅਰ ਕੀਤਾ ਹੈ, ਜੇ ਤੁਹਾਨੂੰ ਲੱਗਦਾ ਹੈ ਕੋਈ ਇੱਦਾਂ ਦਾ ਕੁਛ ਹੈਗਾ ਤਾਂ ਮੇਰੇ ਹਮੇਸ਼ਾ ਤੁਸੀਂ ਫੋਨ ਕਰਕੇ ਮੈਨੂੰ ਇਤਲਾਹ ਦੇ ਸਕਦੇ ਆ ਕਿ ਬਣਦੀ ਕਾਰਵਾਈ ਅਗਲੀ ਅਸੀਂ ਕਰੀਏ ਉਹਨਾਂ ਦੇ ਉੱਪਰ।
ਇਹ ਮੁਹਿੰਮ ਲਗਾਤਾਰ ਕਿੰਨੇ ਕੁ ਦਿਨ ਹੋਰ ਚੱਲੇਗੀ ਜੀ?
ਦੇਖੋ, ਇਹ ਜਿਹੜਾ ਹੈਗਾ ਇਹ ਪੂਰੇ ਪੰਜਾਬ ਲੈਵਲ 'ਤੇ ਚੱਲਦੀ, ਜਿਸ ਤਰ੍ਹਾਂ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਪੂਰੇ ਸਖਤ ਨਿਰਦੇਸ਼ ਇਹਦੇ ਵਿੱਚ ਕਿ ਨਸ਼ੇ ਨੂੰ ਖਤਮ ਕਰਨਾ ਪੰਜਾਬ ਵਿੱਚੋਂ, ਅਤੇ ਇਹ ਜਿਹੜੇ ਜਦੋਂ ਵੀ ਉਹਨਾਂ ਦਾ ਉੱਪਰੋਂ ਆਉਂਦਾ ਹੈ, ਸਾਨੂੰ ਔਡਰ ਆਉਂਦੇ ਆ ਜਿਹੜੇ ਡੀਜੀਪੀ ਸਾਹਿਬ ਦੇ, ਉਹਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਇਹ ਸਰਚ ਆਪਰੇਸ਼ਨ ਚਲਾਇਆ ਜਾਂਦਾ। ਬਾਕੀ ਜਿਹੜਾ ਹੈ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਇਹ ਹਰ ਹਫਤੇ ਦੇ ਵਿੱਚ ਦੋ ਤਿੰਨ ਵਾਰ ਅਲੱਗ-ਅਲੱਗ ਜਗ੍ਹਾ 'ਤੇ, ਜਿਸ ਤਰ੍ਹਾਂ ਮੇਰੇ ਕੋਲ ਚਾਰ ਥਾਣੇ ਹੈਗੇ ਆ, ਉਹਦੇ ਵਿੱਚ ਅਲੱਗ-ਅਲੱਗ ਜਗ੍ਹਾ 'ਤੇ ਸੁਸਾਇਟੀਆਂ ਵੀ ਚੈੱਕ ਕੀਤੀਆਂ ਜਾਂਦੀਆਂ ਅਤੇ ਜਿਵੇਂ ਹੀ ਸਾਨੂੰ ਕੋਈ ਉੱਪਰੋਂ ਆਦੇਸ਼ ਆਉਂਦਾ, ਉਹਦੇ ਤਹਿਤ ਅਸੀਂ ਜਿਹੜੀ ਹੈਗੀ ਇਹ ਕਾਰਵਾਈ ਕਰਦੇ ਹਾਂ।
ਆਖਰ ਵਿੱਚ ਲੋਕਾਂ ਨੂੰ?
ਦੇਖੋ, ਲੋਕਾਂ ਨੂੰ ਮੇਰੀ ਇਹੀ ਅਪੀਲ ਆ ਕਿ ਜੇ ਤੁਹਾਡੇ ਘਰ ਦੇ ਆਸ-ਪਾਸ ਕੋਈ ਵੀ ਤੁਹਾਨੂੰ ਲੱਗਦਾ ਕੋਈ ਨਸ਼ਾ ਵੇਚਦਾ ਜਾਂ ਕੋਈ ਬਾਹਰੋਂ ਵੇਚਣ ਆਉਂਦਾ ਤਾਂ ਪੁਲਿਸ ਨੂੰ ਇਤਲਾਹ ਜ਼ਰੂਰ ਦਿਓ, ਕਿਉਂਕਿ ਇਹ ਚੀਜ਼ ਜਿਹੜੀ ਆ ਕੱਲ੍ਹ ਨੂੰ ਤੁਹਾਡੇ ਘਰ ਵੀ ਆ ਸਕਦੀ ਆ। ਇਹ ਜ਼ਰੂਰੀ ਨਹੀਂ ਆ ਕਿ ਇਹ ਦੂਜੇ ਦੇ ਘਰ ਦੇ ਵਿੱਚ ਹੈਗੀ ਆ। ਦੱਸਣਾ ਬਹੁਤ ਜ਼ਰੂਰੀ ਆ ਕਿ ਸਮਾਜ ਨੂੰ ਆਪਾਂ ਸੁਧਾਰ ਸਕੀਏ ਅਤੇ ਜਿਹੜਾ ਹੈਗਾ ਉਹਨਾਂ ਨੂੰ ਸਿੱਧੇ ਰਸਤੇ ਪਾ ਸਕੀਏ। ਇਸ ਕਰਕੇ ਲੋਕਾਂ ਨੂੰ ਅਪੀਲ ਆ ਕਿ ਫੋਨ ਕਰਕੇ ਤੁਸੀਂ ਐਨੀ ਟਾਈਮ ਜਦੋਂ ਮਰਜ਼ੀ ਮੈਨੂੰ ਦੱਸ ਸਕਦੇ ਆ ਕਿ ਮੈਂ ਅੱਗੇ ਜਿਹੜੀ ਇਹਨਾਂ ਦੇ ਉੱਪਰ ਕਾਰਵਾਈ ਕਰ ਸਕਾਂ।
Thank you. ਇਹ ਸਨ ਡੀਐਸਪੀ ਧਰਮਵੀਰ ਸਿੰਘ ਜੀ ਤੇ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ੀਲਾ ਪਦਾਰਥ ਵੇਚਦਾ ਹੋਵੇ ਤਾਂ ਉਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ। ਅਤੇ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਹਾਂ ਕਿ ਲੋਕਾਂ ਦਾ ਕੀ ਕਹਿਣਾ ਹੈ, ਕਿਉਂਕਿ ਕਿਤੇ ਨਾ ਕਿਤੇ ਲੋਕ ਵੀ ਖੁਸ਼ ਨੇ ਜੇਕਰ ਪੁਲਿਸ ਚੈਕਿੰਗ ਕਰਦੀ ਹੈ। ਅਤੇ ਜਿਸ ਤਰ੍ਹਾਂ ਪੁਲਿਸ ਚੈਕਿੰਗ ਕਰਦੀ ਹੈ, ਉਹਦਾ ਕੋਈ ਨਾ ਕੋਈ ਫਾਇਦਾ ਹੁੰਦਾ ਹੈ ਜੀ?
ਹਾਂਜੀ, ਫਾਇਦਾ ਹੁੰਦਾ।
ਕਰਨੀ ਚਾਹੀਦੀ ਪੁਲਿਸ ਨੂੰ ਚੈਕਿੰਗ?
ਕਰਨੀ ਚਾਹੀਦੀ ਹੈ।
ਹਾਂ, ਲੋਕ ਵੀ ਕਿਤੇ ਨਾ ਕਿਤੇ ਖੁਸ਼ ਨਜ਼ਰ ਆ ਰਹੇ ਹੈ ਵੀ ਹਾਂ, ਜੋ ਪੁਲਿਸ ਕਾਰਵਾਈ ਕਰ ਰਹੀ ਹੈ, ਚੈਕਿੰਗ ਕਰ ਰਹੀ ਹੈ, ਉਹਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਵਿੱਚ ਡਰ ਵੀ ਜ਼ਰੂਰ ਬਣਦਾ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਜੋ ਚੈਕਿੰਗ ਅਭਿਆਨ ਪੁਲਿਸ ਵੱਲੋਂ ਚਲਾਇਆ ਗਿਆ, ਉਸ ਦਾ ਕੀ ਫਾਇਦਾ ਹੋਵੇਗਾ ਜਾਂ ਫਿਰ ਕੋਈ ਨੁਕਸਾਨ ਹੋਵੇਗਾ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।